ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਪੰਜਵਾਂ। ਜਾ ਕਉ ਭਏ ਕਿਰਪਾਲ ਪ੍ਰਭ, ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਜਾ ਕਉ ਭਏ ਕਿਰਪਾਲ ਪ੍ਰਭ, ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਮਹਿਲਾ ਪੰਜਵਾਂ। ਰਾਮ ਰਮਹੁ ਬੜ ਭਾਗੀ ਹੋ, ਜਲ ਥਲ ਮਹੀਅਲ ਸੋਏ। ਨਾਨਕ ਨਾਮ ਆਰਾਧਿਐ, ਬਿਘਨ ਨ ਲਾਗੈ ਕੋਈ। ਪੌੜੀ। ਭਗਤਾਂ ਕਾ ਬੋਲਿਆ ਪਰਵਾਣ ਹੈ, ਦਰਗਾਹ ਪਵੈ ਥਾਈ। ਭਗਤਾਂ ਤੇਰੀ ਟੇਕ, ਰਤੇ ਸਚ ਨਾਈ। ਜਿਸਨੂੰ ਹੋਏ ਕਿਰਪਾਲ, ਤਿਸ ਕਾ ਦੂਖ ਜਾਈ। ਭਗਤ ਤੇਰੇ ਦਇਆਲ, ਓਨਾ ਮਿਹਰ ਪਾਈ। ਦੂਖ ਦਰਦ ਵੱਡ ਰੋਗ, ਨਾ ਪੋਹੇ ਤਿਸ ਮਾਈ। ਭਗਤਾਂ ਈਹ ਆਧਾਰ, ਗੁਣ ਗੋਬਿੰਦ ਗਾਈ।
ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਈ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਈ। ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਈ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਅਸੀਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਗੁਰੂ ਕਿਰਪਾ ਸਦਕਾ ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਅੰਮ੍ਰਿਤ ਵੇਲੇ ਪਾਵਨ ਤਖਤਾਂ ਤੇ ਬਿਰਾਜਮਾਨ ਹੋ ਕੇ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਦੇ ਨੇ ਕਿ ਪਾਵਨ ਪਵਿੱਤਰ ਮੁਖਵਾਕ ਸਾਡੀ ਝੋਲੀ ਵਿੱਚ ਪਾ ਕੇ ਸਾਨੂੰ ਨਿਵਾਜਦੇ ਨੇ। ਅੱਜ ਦਾ ਪਾਵਨ ਪਵਿੱਤਰ ਬਚਨ ਗੁਜਰੀ ਕੀ ਵਾਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੁਆਰਾ ਉਚਾਰਨ ਕੀਤੀ ਹੋਈ, ਇਸ ਵਿੱਚੋਂ ਦੋ ਸ਼ਲੋਕ ਅਤੇ ਇੱਕ ਪੌੜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਇਹ ਪਾਵਨ ਪਵਿੱਤਰ ਮੁਖਵਾਕ ਮੁਬਾਰਕ ਅੰਗ ਪੰਜ ਸੌ ਇੱਕੀ ਅਤੇ ਬਾਈ ਤੇ ਸੁਭਾਇਮਾਨ ਹੈ।
ਇਸ ਪਾਵਨ ਪਵਿੱਤਰ ਬਚਨ ਰਾਹੀਂ ਸਤਿਗੁਰੂ ਜੀ ਨੇ ਵਾਹਿਗੁਰੂ ਦੇ ਨਾਮ ਦੀ ਬਰਕਤ ਤੇ ਜਿਹੜੇ ਇਸ ਨਾਮ ਨੂੰ ਜਪਦੇ ਨੇ ਉਹਨਾਂ ਦੀ ਅਵਸਥਾ ਦਾ ਜ਼ਿਕਰ ਕੀਤਾ ਹੈ। ਆਓ ਸਤਿਗੁਰੂ ਜੀ ਨੇ ਜੋ ਸਿੱਖਿਆ ਸਾਨੂੰ ਬਖਸ਼ੀ ਹੈ, ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕਉ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਜਿਨ੍ਹਾਂ ਮਨੁੱਖਾਂ ਤੇ ਪਰਮਾਤਮਾ ਕਿਰਪਾ ਕਰਦਾ ਹੈ, ਉਸ ਕਿਰਪਾ ਦਾ ਸਦਕਾ ਫਿਰ ਉਹ ਮਨੁੱਖ ਜਿਹੜੇ ਨੇ ਰੱਬ ਦਾ ਨਾਮ ਜਪਦੇ ਨੇ। ਕਈ ਵਾਰ ਆਪਾਂ ਇਹਦਾ ਜ਼ਿਕਰ ਕਰ ਚੁੱਕੇ ਹਾਂ। ਪੜ੍ਹਨ ਨੂੰ, ਵੇਖਣ ਨੂੰ ਅੱਖਰ ਬਹੁਤ ਸੀਮਤ ਹੈ। ਪਰਮਾਤਮਾ ਦੇ ਨਾਮ ਨੂੰ ਸੰਬੋਧਨ ਕਰੋ, ਉਹਨੂੰ ਗੋਬਿੰਦ ਕਹਿ ਲਓ, ਅੱਖਰ ਬਹੁਤ ਸੀਮਤ, ਪਰ ਵਿਸ਼ਾਲਤਾ ਬੜੀ ਹੈ। ਗੋਪਾਲ ਕਹਿ ਲਓ, ਰਾਮ ਕਹਿ ਲਓ, ਅਕਾਲ ਪੁਰਖ ਵਾਹਿਗੁਰੂ ਕਹਿ ਲਓ, ਸਤਿਨਾਮ ਕਹਿ ਲਓ। ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਵੇਖਣ ਵਿੱਚ ਤੇ ਸੁਣਨ ਵਿੱਚ ਅਸਲ ਦੇ ਵਿੱਚ ਬਹੁਤ ਹੀ ਸਾਨੂੰ ਸੀਮਤ ਤੇ ਬਹੁਤ ਕਹਿ ਲਓ ਕਿ ਸੌਖਾ ਜਿਹਾ ਲੱਗਦਾ ਹੈ। ਪਰ ਇਹਨਾਂ ਅੱਖਰਾਂ ਨੂੰ ਜਦੋਂ ਅਸੀਂ ਜਪਣ ਦਾ ਯਤਨ ਕਰਾਂਗੇ, ਕੋਈ ਵਿਰਲਾ ਹੈ ਕੁੱਲ ਕਾਇਨਾਤ ਦੇ ਵਿੱਚ ਜਿਹੜਾ ਪਰਮਾਤਮਾ ਦੇ ਨਾਲ ਸੁਰਤ ਜੋੜ ਲੈਂਦਾ ਹੈ। ਇਸੇ ਕਰਕੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਜ਼ਿਕਰ ਕੀਤਾ, ਰੱਬ ਦੀ ਕਿਰਪਾ ਤੋਂ ਬਿਨਾਂ, ਗੁਰੂ ਦੀ ਰਹਿਮਤ ਤੋਂ ਬਿਨਾਂ ਅਸੀਂ ਰੱਬ ਦਾ ਨਾਮ ਨਹੀਂ ਜਪ ਸਕਦੇ। ਜੇ ਜਪਣਾ ਹੈ ਤੇ ਕਿਰਪਾ ਦੇ ਪਾਤਰ ਬਣਨਾ ਪਏਗਾ। ਓਨਾ ਚਿਰ ਜਿਹੜਾ ਕਹਿ ਲਓ ਰਸ ਵੀ ਨਹੀਂ ਆਏਗਾ, ਅੰਦਰ ਦਾ ਟਿਕਾਅ ਨਹੀਂ ਬਣਿਆ। ਇਸ ਕਰਕੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਉਹੀ ਰੱਬ ਦਾ ਨਾਮ ਜਪਦੇ ਨੇ ਜੋ ਗੁਰੂ ਕਿਰਪਾ, ਰੱਬ ਦੀ ਕਿਰਪਾ ਦੇ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਨੇ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ, ਉਹਨਾਂ ਦੀ ਲਿਵੜ ਜੁੜ ਜਾਂਦੀ ਹੈ। ਸਤ ਸੰਗਤ ਵਿੱਚ ਜੁੜ ਕੇ ਉਹ ਰੱਬ ਰੱਬ ਕਰਦੇ ਨੇ, ਉਹਨਾਂ ਦੀ ਪ੍ਰੀਤ ਪੈ ਜਾਂਦੀ। ਤੇ ਜਿਸ ਜਗ੍ਹਾ ਤੇ ਰੋਜ਼ਾਨਾ ਰੂਟੀਨ ਵਿੱਚ ਆਓਗੇ, ਇਹ ਕਹਿ ਲਓ ਕਿ ਕੁਦਰਤੀ ਸੁਭਾਅ ਹੀ ਹੈ, ਕੁਦਰਤ ਦਾ ਇੱਕ ਨਿਯਮ ਵੀ ਹੈ ਤੇ ਪਰਮਾਤਮਾ ਗੁਰੂ ਦੀ ਕਿਰਪਾ ਵੀ ਹੈ। ਉਸ ਜਗ੍ਹਾ ਪ੍ਰਤੀ ਤੁਹਾਡੇ ਅੰਦਰ ਅਥਾਹ ਜਿਹੜਾ ਹੈ ਉਹ ਪਿਆਰ ਵਧਣਾ ਸ਼ੁਰੂ ਹੋ ਜਾਏਗਾ। ਸ਼ਬਦ ਦੀ ਵਿਚਾਰ ਕਰਦਿਆਂ ਮਨ ਦੇ ਵਿੱਚ ਇੱਕ ਖਿਆਲ ਆਇਆ, ਮਨਾ ਇੱਕ ਪਾਸੇ ਕੰਡਿਆਂ ਦੀਆਂ ਸੇਜਾਂ ਨੇ, ਦੂਜੇ ਪਾਸੇ ਜਿਹੜਾ ਹੈ ਸਾਡੇ ਸੋਹਣੇ ਐ ਮਖਮਲੀ ਜਿਹੜਾ ਹੈ ਗੱਦੇ ਨੇ ਸਾਡੇ, ਸਹੂਲਤਾਂ ਬਹੁਤ ਨੇ, ਕੋਈ ਕਮੀ ਨਹੀਂ, ਚੰਗੇ ਘਰ ਨੇ ਸਾਡੇ ਕੋਲ, ਪੈਸਾ ਧੇਲਾ ਹੈ, ਸਭ ਕੁਛ ਹੈ। ਪਰ ਜਦੋਂ ਇਤਿਹਾਸ ਨੂੰ ਇਸ ਨਜ਼ਰੀਏ ਨਾਲ ਵੇਖਦੇ ਹਾਂ ਕਿ ਉਧਰ ਮੁਸੀਬਤਾਂ ਵਿੱਚ ਵੀ ਰੱਬ ਦਾ ਨਾਮ ਨਹੀਂ ਛੱਡਦੇ, ਅਸੀਂ ਸੁੱਖਾਂ ਵਿੱਚ ਵੀ ਪਰਮਾਤਮਾ ਦਾ ਨਾਮ ਛੱਡੀ ਬੈਠੇ। ਉਹ ਭਾਵੇਂ ਘੋੜਿਆਂ ਦੀਆਂ ਕਾਠੀਆਂ ਹੋਣ, ਭਾਵੇਂ ਮਾਛੀਵਾੜੇ ਦੀਆਂ ਕੰਡੇ ਦੀਆਂ ਸੇਜਾਂ ਹੋਣ, ਭਾਵੇਂ ਸਰਸਾ, ਸਰਸਾ ਨਦੀ ਦਾ ਕਹਿ ਲਓ ਕਿ ਕੰਢਾ ਹੋਵੇ, ਕਿੰਨੀਆਂ ਉਦਾਹਰਨਾਂ, ਮੀਰ ਮੰਨੂ ਦੀਆਂ ਜੇਲ੍ਹਾਂ ਹੋਣ। ਕਹਿਣ ਤੋਂ ਭਾਵ ਇਹ ਹੈ ਕਿ ਇੰਨਾ ਕੁਛ ਉਹਨਾਂ ਦੇ ਸਾਹਮਣੇ, ਸਾਡੇ ਕੋਲ ਸੁੱਖ ਵਾਲੀਆਂ ਸਹੂਲਤਾਂ ਵਾਲੀਆਂ ਚੀਜ਼ਾਂ ਬੜੀਆਂ ਨੇ, ਉਹਨਾਂ ਦੇ ਸਾਹਮਣੇ ਮੌਤ ਵੀ ਖੜ੍ਹੀ ਹੈ, ਉਹਨਾਂ ਦੇ ਸਾਹਮਣੇ ਤਸੀਹੇ ਵੀ ਖੜ੍ਹੇ ਨੇ, ਉਹਨਾਂ ਦੇ ਸਾਹਮਣੇ ਜਿਹੜਾ ਹੈ ਅਸਲ ਦੇ ਵਿੱਚ ਜ਼ੁਲਮ ਜ਼ਬਰ ਜਿਹੜਾ ਹੈ ਉਹ ਵੀ ਅਸਲ ਦੇ ਵਿੱਚ ਖੜ੍ਹਾ ਹੈ। ਪਰ ਹੈਰਾਨੀ ਇਹ ਹੁੰਦੀ ਹੈ, ਸਮੇਂ ਦਾ ਬਾਦਸ਼ਾਹ ਹੋਵੇ, ਸਮੇਂ ਦੇ ਹੁਕਮਰਾਨ ਹੋਣ, ਉਹ ਵੀ ਇੱਕ ਗੱਲ ਸੋਚ ਕੇ ਹੈਰਾਨ ਹੋ ਜਾਂਦੇ ਨੇ, ਇਹ ਕਿਸ ਮਿੱਟੀ ਦੇ ਬਣੇ ਹੋਏ ਨੇ ਕਿ ਇੰਨਾ ਕੁਛ ਅਸੀਂ ਇਹਨਾਂ ਤੇ ਕਰ ਰਹੇ ਹਾਂ, ਪਰ ਫਿਰ ਵੀ ਇਹ ਰੱਬ ਰੱਬ ਕਰਦੇ।
ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਪ੍ਰੀਤ ਜਦੋਂ ਜੁੜ ਗਈ, ਰੱਬ ਦੀ ਕਿਰਪਾ ਦੇ ਜਦੋਂ ਪਾਤਰ ਬਣ ਗਏ, ਉਦੋਂ ਫਿਰ ਮੁਖ ਚੋਂ ਜਿਹੜਾ ਹੈ ਉਹ ਵਾਹਿਗੁਰੂ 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 ਨਿਕਲਣਾ ਸ਼ੁਰੂ ਆਪੇ ਹੋ ਜਾਂਦਾ। ਫਿਰ ਅਸੀਂ ਨਹੀਂ ਜਪਦੇ, ਫਿਰ ਰੱਬ ਜਪਾਉਂਦਾ ਹੈ। ਗੁਰੂ ਸਾਡੇ ਤੇ ਤਰਸ ਕਰਕੇ ਸਾਨੂੰ ਜਿਹੜਾ ਹੈ ਜਪਾਉਂਦਾ, ਅਸੀਂ ਨਹੀਂ ਜਪਦੇ। ਇਸ ਕਰਕੇ ਯਤਨ ਸਾਡਾ ਇਹ ਹੋਣਾ ਚਾਹੀਦਾ, ਜਦੋਂ ਵੀ ਆਪਾਂ ਗੁਰੂ ਘਰ ਦੇ ਵਿੱਚ ਆਈਏ, ਇੱਕੋ ਅਰਦਾਸ ਕਰੀਏ ਮਾਲਕ ਦੇ ਚਰਨਾਂ ਵਿੱਚ, ਐਸੀ ਕਿਰਪਾ ਕਰ ਸਾਡਾ ਜੀਵਨ ਐਸਾ ਬਣ ਆਵੇ ਕਿ ਤੇਰੀਆਂ ਨਜ਼ਰਾਂ ਵਿੱਚ ਅਸੀਂ ਪ੍ਰਵਾਨ ਹੋ ਜਾਈਏ। ਨਜ਼ਰਾਂ ਵਿੱਚ ਪ੍ਰਵਾਨ ਹੋਣਾ ਹੀ ਕਹਿ ਲਓ ਕਿ ਰੱਬ ਦੀ, ਗੁਰੂ ਦੀ ਤਰਸਮਈ ਨਜ਼ਰ ਜਿਹੜੀ ਹੈ ਉਹ ਪੈ ਜਾਣੀ ਸਮਝੋ। ਜੀਵਨ ਨੂੰ ਸੁਖਾਲਾ ਬਣਾਉਣਾ ਕੋਈ ਸੌਖੀ ਗੱਲ ਥੋੜ੍ਹੀ, ਬੜਾ ਕੁਛ ਹੈ ਸਾਡੇ ਸਾਹਮਣੇ, ਇਰਦ ਗਿਰਦ ਬਹੁਤ ਕੁਛ ਘੁੰਮ ਰਿਹਾ। ਕਦੋਂ ਕਿਹੜੀ ਚੀਜ਼, ਕਿਹੜਾ ਵਿਕਾਰ ਸਾਡੇ ਤੇ ਹਾਵੀ ਹੋ ਜਾਵੇ ਸਾਨੂੰ ਪਤਾ ਹੀ, ਆਸੇ ਪਾਸੇ ਘੁੰਮ ਰਿਹਾ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਇਹ ਤੇ ਇੱਕ ਕਹਿ ਲਓ ਕਿ ਭਿਆਨਕ ਤਲਾਬ ਹੈ, ਸਰੋਵਰ ਹੈ ਭਿਆਨਕ। ਤਿਤ ਸਰਵਰੜੈ ਭਈਏ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪਾਣੀ ਦੀ ਜਗ੍ਹਾ ਤੇ ਅੱਗ ਹੈ ਇਹਦੇ ਵਿੱਚ। ਪੰਕਜ ਮੋਹ ਪਗ ਨਹੀਂ ਚਾਲੈ, ਮੋਹ ਦਾ ਚਿੱਕੜ ਹੈ ਇਹਦੇ ਵਿੱਚ। ਕਦਮ ਜਿਹੜਾ ਹੈ ਅਸੀਂ ਪੁੱਟਦੇ ਹਾਂ ਪਰ ਪੁੱਟਿਆ ਨਹੀਂ ਜਾਂਦਾ, ਕਿਉਂਕਿ ਕਿਰਪਾ ਨਹੀਂ ਸਾਡੇ ਕੋਲ ਹੈ। ਤਰਲਾ ਲਈਦਾ ਮਾਲਕ ਦੇ ਚਰਨਾਂ ਵਿੱਚ, ਪਰ ਮੋਹ ਦੀਆਂ ਬੇੜੀਆਂ ਉਹ ਕਿਸੇ ਵੀ ਰੂਪ ਵਿੱਚ ਆ ਸਕਦੀਆਂ ਨੇ। ਫਿਰ ਆਪਾਂ ਕਹਿੰਦੇ ਕੋਈ ਨਹੀਂ, ਫੇਰ ਹੋ ਜਾਏਗਾ, ਧਰਮ ਦਾ ਹੀ ਕਾਰਜ ਹੈ, ਫੇਰ ਕਰ ਲਵਾਂਗੇ। ਬੰਦਾ ਇੰਨਾ ਰੁੱਝਦਾ ਹੈ ਫਿਰ ਉਹਨਾਂ ਕਰਮਾਂ ਦੇ ਵਿੱਚ, ਉਹਨਾਂ ਕੰਮਾਂ ਦੇ ਵਿੱਚ ਕਿ ਫਿਰ ਰੱਬ ਵਾਲਾ ਪਾਸਾ ਹੌਲੀ ਹੌਲੀ ਛੁੱਟਦਾ ਛੁੱਟਦਾ ਇੱਕ ਦਿਨ ਛੁੱਟ ਹੀ ਜਾਂਦਾ। ਇਸ ਕਰਕੇ ਪੰਚਮ ਪਾਤਸ਼ਾਹ ਮਹਾਰਾਜ ਜੀ ਸਾਨੂੰ ਇਹ ਸਿੱਖਿਆ ਦੇ ਰਹੇ, ਸਾਡਾ ਯਤਨ ਇਹ ਹੋਣਾ ਚਾਹੀਦਾ ਹੈ ਅਸੀਂ ਗੁਰੂ ਪ੍ਰਮਾਤਮਾ ਦੀ ਕਿਰਪਾ ਦੇ ਪਾਤਰ ਬਣੀਏ।
ਸਾਡੇ ਕੋਲ ਖਾਲੀ ਭਾਂਡਾ ਹੋਣਾ ਚਾਹੀਦਾ, ਅਸੀਂ ਝੋਲੀ ਅੱਡੀਏ ਆ, ਮਾਲਕਾ ਦਾਤ ਸਾਡੀ ਝੋਲੀ ਵਿੱਚ ਪਾਓ। ਸਾਨੂੰ ਜਪਣਾ ਨਹੀਂ ਆਉਂਦਾ, ਜਿਸ ਤਰੀਕੇ ਨਾਲ ਤੁਸੀਂ ਜਪਾਉਣਾ ਚਾਹੁੰਦੇ ਹੋ ਅਸੀਂ ਨਹੀਂ ਜਪਦੇ। ਜੇ ਰੰਚਕ ਮਾਤਰ ਜਪ ਵੀ ਲਈਏ ਉਹਦਾ ਹੰਕਾਰ ਆ ਜਾਂਦਾ ਸਾਡੇ ਅੰਦਰ, ਕਿਵੇਂ ਬਚੀਏ? ਇਸ ਲਈ ਸਾਡੇ ਤੇ ਤਰਸ ਕਰੋ। ਤੇ ਮਾਲਕ ਕਹਿੰਦੇ ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਜਦੋਂ ਸਤ ਸੰਗਤ ਵਿੱਚ ਆ ਕੇ ਜੁੜੇ, ਰੱਬ ਰੱਬ ਇੱਥੇ ਕੀਤਾ, ਦੁਨੀਆ ਨੂੰ ਭੁੱਲ ਕੇ, ਸੰਸਾਰ ਨੂੰ ਭੁੱਲ ਕੇ। ਜੇ ਇੱਥੇ ਬੈਠਿਆਂ ਵੀ ਸਾਰਾ ਕੁਝ ਚੇਤੇ ਹੈ, ਫਿਰ ਮਾਫ ਕਰਨਾ, ਬਾਹਰ ਤੇ ਅੰਦਰ ਆਪਾਂ ਇੱਕੋ ਜਿਹੇ ਹਾਂ, ਹਾਜ਼ਰ ਨਹੀਂ। ਹਾਂ, ਇਹ ਹੋ ਸਕਦਾ ਹੈ ਕਿ ਫਿਰ ਲੰਮੇਰਾ ਸਮਾਂ ਸਾਨੂੰ ਲੱਗ ਸਕਦਾ, ਲੰਮਾ ਸਮਾਂ ਸੰਸਾਰ ਤੋਂ ਨਿਰਲੇਪ ਹੋਣ ਵਾਸਤੇ। ਇਸ ਕਰਕੇ ਮਾਲਕ ਕਹਿੰਦੇ ਸਤ ਸੰਗਤ ਵਿੱਚ ਜੁੜ ਕੇ ਰੱਬ ਰੱਬ ਕੀਤਾ, ਪ੍ਰੀਤ ਬਣ ਗਈ, ਪਿਆਰ ਪੈ ਗਿਆ ਰੱਬ ਨਾਲ। ਮਹਿਲਾ ਪੰਜਵਾਂ। ਰਾਮ ਰਮਹੁ ਬੜ ਭਾਗੀ ਹੋ, ਜਲ ਥਲ ਮਹੀਅਲ ਸੋਏ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਰੱਬ ਦਾ ਸਿਮਰਨ ਕਰਿਆ ਕਰੋ ਵੱਡੇ ਭਾਗਿਆਂ ਵਾਲਿਓ। ਉਹ ਰੱਬ ਕਿਹੜਾ ਹੈ, ਕਿੱਥੇ ਰਹਿੰਦਾ ਹੈ? ਸਤਿਗੁਰੂ ਜੀ ਕਹਿੰਦੇ ਸੰਸਾਰ ਵਿੱਚ ਬੜੇ ਬਥੇਰੇ ਰੱਬ ਮਿਲਣਗੇ, ਹਰ ਥਾਂ ਤੇ ਮਿਲਣਗੇ ਤੁਹਾਨੂੰ, ਦਾਅਵਾ ਕਰਨਗੇ ਕਿ ਅਸੀਂ ਰੱਬ ਹਾਂ, ਪਰ ਚੇਤੇ ਰੱਖਣਾ ਉਹ ਅਕਾਲ ਪੁਰਖ ਜਲ ਵਿੱਚ ਵੀ ਹੈ, ਧਰਤੀ ਤੇ ਵੀ ਹੈ, ਆਕਾਸ਼ ਦੇ ਵਿੱਚ ਵੀ ਹੈ, ਪਰ ਭਾਵ ਇਹਦਾ ਇਹ ਹੈ ਕਿ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਮੇਰਾ ਅਕਾਲ ਪੁਰਖ ਰੱਬ ਨਹੀਂ ਬੈਠਾ ਹੋਇਆ। ਐਸੇ ਦੀਨ ਦਿਆਲ ਪਰਮਾਤਮਾ ਨੂੰ ਜਪਣਾ ਕਰੋ, ਉਹਦੀ ਇਬਾਦਤ ਕਰੋ। ਨਾਨਕ ਨਾਮ ਅਰਾਧਿਐ, ਬਿਘਨ ਨਾ ਲਾਗੈ ਕੋਈ। ਨਾਮ ਪਰਮਾਤਮਾ ਦਾ ਧਿਆਓ। ਸਤਿਗੁਰੂ ਜੀ ਕਹਿੰਦੇ ਜ਼ਿੰਦਗੀ ਦੇ ਸਫ਼ਰ ਵਿੱਚ ਫਿਰ ਰੁਕਾਵਟਾਂ ਆਉਣਗੀਆਂ, ਕਿਉਂਕਿ ਜਿਹਦੀ ਇਬਾਦਤ ਕਰਾਂਗੇ, ਜਿਹਨੂੰ ਧਿਆਵਾਂਗੇ, ਉਹਦੀ ਫਿਰ ਜ਼ਿੰਮੇਵਾਰੀ ਬਣ ਜਾਂਦੀ ਹੈ।
ਕਿ ਅਸਲ ਦੇ ਵਿੱਚ ਇਹ ਮੇਰੀ ਭਗਤੀ ਕਰ ਰਿਹਾ ਹੈ। ਤੇ ਭਗਤ ਪਿਆਰਿਆਂ ਨੇ ਇੱਕ ਗੱਲ ਸਿਖਾਈ ਹੈ ਕਿ ਜਿਹੜੇ ਰੱਬ ਨਾਲ ਜੁੜ ਜਾਂਦੇ ਨੇ, ਗੁਰੂ ਗੁਰੂ ਕਰਨ ਲੱਗ ਪੈਂਦੇ ਨੇ, ਫਿਰ ਪਰਮਾਤਮਾ ਉਹਨਾਂ ਦੇ ਕਾਰਜ ਆਪ ਸਵਾਰਦਾ ਹੈ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਇਸ ਲਈ ਨਾਨਕ ਨਾਮ ਅਰਾਧਿਐ, ਬਿਘਨ ਨ ਲਾਗੈ ਕੋਈ। ਜ਼ਿੰਦਗੀ ਦੇ ਸਫ਼ਰ ਵਿੱਚ ਫਿਰ ਰੁਕਾਵਟਾਂ ਨਹੀਂ ਆਉਂਦੀਆਂ। ਸਾਨੂੰ ਪੂਰਨ ਜਦੋਂ ਆਪਣੇ ਰੱਬ ਗੁਰੂ ਤੇ ਵਿਸ਼ਵਾਸ ਹੋਏਗਾ, ਰੱਬ ਰੱਬ ਕਰਾਂਗੇ, ਕਿਉਂਕਿ ਵਾਹਿਗੁਰੂ ਦਾ ਨਾਮ ਜਿਹੜਾ ਹੈ ਨਾ, ਉਹ ਸੁੱਖ ਦੇਣ ਵਾਲਾ। ਹਰ ਕਾ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾ ਹੂੰ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ, ਰਾਮ ਨਾਮ ਸੁਧ ਆਈ, ਤਾ ਕੋ ਦੁਖ ਹਰਿਓ ਕਰੁਣਾ ਮੈਂ। ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਜੇ ਇਹ ਜਪ ਕੇ ਪਰਮਾਤਮਾ ਵਿੱਚ ਲੀਨ ਹੋ ਸਕਦੇ ਨੇ, ਭਾਈ ਤੂੰ ਵੀ ਜਪਿਆ ਕਰ। ਇਹ ਸਫ਼ਰ ਹੈ ਤੇ ਸਫ਼ਰ ਦੇ ਵਿੱਚ ਕਹਿ ਲਓ ਕਿ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਪਰ ਜਦੋਂ ਆਪਾਂ ਅੰਦਰ ਤੋਂ ਜੁੜ ਕੇ ਰੱਬ ਨੂੰ ਧਿਆਉਣਾ ਸ਼ੁਰੂ ਕਰ ਦੇਵਾਂਗੇ, ਸਤਿਗੁਰੂ ਜੀ ਕਹਿੰਦੇ ਕਿਸੇ ਪ੍ਰਕਾਰ ਦਾ ਕੋਈ ਵਿਘਨ, ਕੋਈ ਰੁਕਾਵਟ ਜਿਹੜੀ ਹੈ ਉਹ ਤੇਰੀ ਜ਼ਿੰਦਗੀ ਵਿੱਚ ਆਏਗੀ ਨਹੀਂ। ਫਿਰ ਖੁਦ ਮਾਲਕ ਕਿਰਪਾ ਐਸੀ ਕਰਦਾ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਪੌੜੀ ਭਗਤਾਂ ਕਾ ਬੋਲਿਆ ਪਰਵਾਨ ਹੈ, ਦਰਗਾਹ ਪਵੈ ਥਾਈ। ਰੱਬੀ ਪਿਆਰਿਆਂ ਦਾ ਬੋਲਿਆ ਜਿਹੜਾ ਹੈ ਨਾ, ਉਹ ਕਬੂਲ ਹੈ ਰੱਬ ਦੇ ਦਰ ਤੇ। ਸੱਚੀ ਦਰਗਾਹ ਦੇ ਵਿੱਚ ਉਹ ਲਫ਼ਜ਼ ਜਿਹੜੇ ਨੇ ਮੰਨੇ ਜਾਂਦੇ। ਇਸੇ ਕਰਕੇ ਜੋ ਮੰਗੇ ਠਾਕੁਰ ਆਪਣੇ, ਸੋਈ ਸੋਈ ਦੇ, ਕਿਉਂਕਿ ਉਹ ਕਿਰਪਾ ਦੇ ਪਾਤਰ ਬਣ ਚੁੱਕੇ ਤੇ ਜਿਹੜੇ ਕਿਰਪਾ ਨੂੰ ਹਾਸਲ ਕਰ ਚੁੱਕੇ ਨੇ ਨਾ ਰੱਬ ਦੀ, ਉਹ ਫਿਰ ਜੋ ਵੀ ਮੁਖ ਚੋਂ ਬੋਲਣਗੇ ਉਹ ਫਿਰ ਰੱਬ ਨੂੰ ਪ੍ਰਵਾਨ ਕਰਨਾ ਪੈਂਦਾ।
ਤੇ ਲਫ਼ਜ਼ ਵੀ ਉਹਨਾਂ ਦੇ ਕੋਈ ਇੱਦਾਂ ਦੇ ਨਹੀਂ ਹੁੰਦੇ ਕਿ ਹਾਂ ਜੋ ਮੁਖ ਚੋਂ ਆਇਆ ਉਹੀ ਬੋਲ ਦਿੱਤਾ, ਕਿਉਂਕਿ ਉਹਨਾਂ ਦਾ ਬੋਲਣਾ ਵੀ ਬਹੁਤ ਸੀਮਤ ਹੋ ਜਾਂਦਾ ਹੈ, ਬਹੁਤ ਘੱਟ ਬੋਲਦੇ, ਤੇ ਜਿੰਨਾ ਬੋਲਣਗੇ ਉਹਦੇ ਵਿੱਚ ਕੋਈ ਨਾ ਕੋਈ ਤੱਤ ਹੋਏਗਾ, ਫਜ਼ੂਲ ਨਹੀਂ। ਇਹੋ ਹੀ ਕਾਰਨ ਹੈ ਕਿ ਰੱਬੀ ਪਿਆਰਿਆਂ ਨੂੰ ਪਰਮਾਤਮਾ ਜਿਹੜਾ ਹੈ ਇੰਨਾ ਪਿਆਰ ਕਰਦਾ ਹੈ, ਕਿਉਂਕਿ ਉਹਨਾਂ ਦੀ ਰਸਨਾ ਤੇ ਕੋਈ ਫਾਲਤੂ ਗੱਲ ਹੁੰਦੀ ਨਹੀਂ। ਉਹ ਰੱਬ ਦੀਆਂ ਗੱਲਾਂ ਕਰਦੇ ਨੇ, ਸੰਸਾਰ ਵਿੱਚ ਵੀ ਵਿਚਰਦਿਆਂ ਹੋਇਆਂ ਪਰਮਾਤਮਾ ਨੂੰ ਆਪਣੇ ਧਿਆਨ ਵਿੱਚ ਰੱਖਦੇ। ਇਸ ਕਰਕੇ ਭਗਤਾਂ ਕਾ ਬੋਲਿਆ ਪ੍ਰਵਾਨ ਹੈ, ਜੋ ਰੱਬੀ ਪਿਆਰੇ ਬੋਲਣਗੇ ਉਹ ਰੱਬ ਨੂੰ ਕਬੂਲ ਕਰਨਾ ਪੈਂਦਾ ਹੈ। ਸੱਚੀ ਦਰਗਾਹ ਦੇ ਵਿੱਚ ਉਹ ਲਫ਼ਜ਼ ਮੰਨੇ ਜਾਂਦੇ, ਭਗਤਾਂ ਤੇਰੀ ਟੇਕ ਰਤੇ ਸਚ ਨਾਏ, ਕਿਉਂਕਿ ਭਗਤਾਂ ਨੂੰ ਰੱਬ ਦੀ ਟੇਕ ਹੁੰਦੀ, ਮਨੁੱਖ ਦੀ ਟੇਕ ਲੈ ਕੇ ਨਹੀਂ ਚੱਲਦਾ। ਜਾਂ ਕਿਸੇ ਕਹਿ ਲਓ ਕਿ ਪਾਵਰ ਵਾਲੇ ਬੰਦੇ ਦੀ ਟੇਕ ਲੈ ਕੇ ਕਿ ਹਾਂ ਮੇਰੀ ਜਾਣ ਪਛਾਣ ਇੱਥੇ ਹੈ ਜੀ, ਮੇਰੀ ਉੱਠਣੀ ਬੈਠਣੀ ਇਹਨਾਂ ਦੇ ਨਾਲ ਹੈ ਜੀ। ਭਗਤ ਪਿਆਰੇ ਜਿਹੜੇ ਨੇ ਉਹ ਇੱਕੋ ਗੱਲ ਸੋਚ ਕੇ ਤੁਰਦੇ ਨੇ, ਪਰਮਾਤਮਾ ਤੋਂ ਵਿਸ਼ਾਲ ਵੱਡਾ ਕੋਈ ਹੋਰ ਹੈ ਨਹੀਂ, ਇਸ ਕਰਕੇ ਅਸੀਂ ਆਸਰਾ ਵੀ ਰੱਬ ਦਾ ਹੀ ਲੈਣਾ। ਤੇ ਆਪ ਸਭ ਜਾਣਦੇ ਹੋ, ਬੁੱਧੂ ਸ਼ਾਹ ਜਦੋਂ ਗੁਰੂ ਸਾਹਿਬ ਜੀ ਤੋਂ ਅਰਦਾਸ ਕਰਵਾਉਂਦਾ ਹੈ ਕਿ ਮੇਰੇ ਜਿਹੜੇ ਆ ਇਹ ਆਵੇ ਪੱਕੇ ਨਿਕਲ, ਮੇਰਾ ਕਾਰੋਬਾਰ ਚੰਗਾ ਚੱਲੇ, ਤੇ ਸਾਰਿਆਂ ਨੂੰ ਇਹ ਹੋਕਾ ਵੀ ਦਿੱਤਾ ਸੀ ਕਿ ਗੁਰੂ ਕਾ ਲੰਗਰ ਹੈ ਭਾਈ, ਸਾਰੇ ਛਕਣ ਆਇਓ। ਪਰ ਭਾਈ ਲੱਖੂ ਹੈ ਅਸਲ ਦੇ ਵਿੱਚ ਉਹਨੂੰ ਜਿਹੜਾ ਹੈ ਅੰਦਰ ਪ੍ਰਵੇਸ਼ ਹੀ ਨਹੀਂ ਆਉਣ ਦਿੱਤਾ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਕਿਉਂਕਿ ਉਹਦੇ ਕੱਪੜੇ ਚੱਜ ਦੇ ਨਹੀਂ ਸੀ। ਇੱਕ ਤਰੀਕਾ ਹੁੰਦਾ ਹੈ ਕਿਸੇ ਨੂੰ ਸਮਝਾਉਣ ਦਾ, ਸਮਝਾ ਕੇ ਅਗਲੇ ਨੂੰ ਕਹੋ ਨਾ ਜੀ ਤੁਹਾਡੇ ਕੱਪੜਿਆਂ 'ਚੋਂ ਬਦਬੂ ਆਉਂਦੀ ਹੈ, ਵਾਤਾਵਰਨ ਠੀਕ ਨਹੀਂ ਰਹੇਗਾ, ਇਸ ਕਰਕੇ ਤੁਸੀਂ ਬਾਹਰ ਹੀ ਬੈਠੋ ਤੇ ਚੰਗਾ ਹੈ। ਇੱਕ ਹੁੰਦਾ ਹੈ ਕਿ ਆਪਾਂ ਨਾ ਉਹਨੂੰ ਕੁਛ ਕਹਿਣਾ, ਸਿੱਧਾ ਕਹਿ ਲਓ ਕਿ ਜਾ ਕੇ ਉੱਚਾ ਬੋਲਣਾ, ਧੱਕੇ ਮਾਰ ਕੇ ਬਾਹਰ ਕੱਢ ਦੇਣਾ, ਉਹ ਇੱਕ ਕਹਿ ਲਓ ਕਿ ਵੱਖਰਾ ਵਿਸ਼ਾ ਹੋ ਜਾਂਦਾ।
ਇਹਨਾਂ ਨੇ ਕੱਪੜੇ ਵੇਖੇ ਨੇ, ਅੰਦਰ ਦੀ ਗੱਲ ਸਮਝੇ ਨੇ ਕਿ ਜੁੜੀ ਹੋਈ ਰੂਹ ਹੈ। ਇਧਰੋਂ ਅਰਦਾਸ ਹੋ ਰਹੀ ਹੈ, ਗੁਰੂ ਕਾ ਸਿੱਖ ਅਰਦਾਸ ਕਰ ਰਿਹਾ ਹੈ। ਸਾਖੀ ਤੋਂ ਆਪ ਜਾਣੋ, ਪਰ ਇੱਥੇ ਲਫ਼ਜ਼ ਆਇਆ, ਆਪਾਂ ਇਸ ਗੱਲ ਨੂੰ ਸਪਸ਼ਟ ਕਰ ਲਈਏ ਕਿ ਭਗਤਾਂ ਦਾ ਬੋਲਿਆ ਪ੍ਰਵਾਨ ਹੁੰਦਾ ਹੈ, ਗੁਰੂ ਵੀ ਨਹੀਂ ਟਾਲ ਸਕਦਾ। ਗੁਰੂ ਵਿੱਚ ਵੀ ਤਾਕਤ ਨਹੀਂ ਹੈ ਕਿ ਭਗਤਾਂ ਦੇ ਲਫ਼ਜ਼ ਮੋੜ ਸਕੇ। ਇੱਕ ਪਾਸੇ ਸਿੱਖ ਗੁਰੂ ਚਰਨਾਂ ਵਿੱਚ ਅਰਦਾਸ ਕਰ ਰਿਹਾ ਹੈ, ਕਾਰੋਬਾਰ ਵਿੱਚ ਬਰਕਤਾਂ ਹੋਣ, ਇਹ ਇੱਟਾਂ ਜਿਹੜੀਆਂ ਪੱਕੀਆਂ ਨਿਕਲਣ, ਇਹ ਹੋਰ ਕਾਰੋਬਾਰ ਵਧੇ। ਉਧਰ ਬਾਹਰ ਜਦੋਂ ਕੰਨਾਂ ਵਿੱਚ ਆਵਾਜ਼ ਪਈ ਹੈ, ਕਹਿੰਦੇ ਨਾ ਇਹ ਆਵੇ ਕੱਚੇ ਰਹਿਣਗੇ, ਇਹ ਪੱਕਣਗੇ। ਲਫ਼ਜ਼ ਹੀ ਹੈ ਜੀ, ਵੇਖੋ ਦੋ ਲਾਈਨਾਂ ਬੋਲੀਆਂ ਅਗਲੇ ਨੇ। ਕਿੱਦਾਂ ਦੀ ਅੰਦਰ ਰੰਗਤ ਹੋਏਗੀ ਉਹ ਤੇ ਰੱਬ ਜਾਣਦਾ ਹੈ, ਗੁਰੂ ਜਾਣਦਾ ਹੈ। ਅਸੀਂ ਤੇ ਕੇਵਲ ਜਿਹੜਾ ਉਹ ਪੜ੍ਹਿਆ, ਪੜ੍ਹ ਕੇ ਜਿਹੜਾ ਹੈ ਇੱਕ ਗੱਲ ਸਮਝ ਆਈ, ਇਹ ਦੋ ਲਾਈਨਾਂ ਨੇ ਇੰਨਾ ਅਸਰ ਕਰ ਦਿੱਤਾ ਕਿ ਬੁੱਧੂ ਸ਼ਾਹ ਦੇ ਜਿਹੜੇ ਆਵੇ ਸੀ ਉਹ ਪੱਕੇ ਨਹੀਂ। ਉਹਨੇ ਅਰਦਾਸ ਕੀਤੀ ਮਾਲਕ ਦੇ ਚਰਨਾਂ ਵਿੱਚ, ਸਤਿਗੁਰੂ ਜੀ ਇਹ ਕੀ ਕਹਿ ਰਹੇ? ਇਹ ਕਹਿੰਦਾ ਕੱਚੇ ਰਹਿਣਗੇ, ਜੋ ਤੁਹਾਡੇ ਅੱਗੇ ਅਰਦਾਸ ਕੀਤੀ ਕੀ ਗੱਲ ਇਹ ਪੂਰੀ ਨਹੀਂ ਹੋਏਗੀ? ਸਤਿਗੁਰੂ ਜੀ ਚੁੱਪ ਕਰ ਗਏ। ਮਾਲਕ ਜੀ ਕਹਿੰਦੇ ਉਹਨਾਂ ਨੂੰ ਤੁਸੀਂ ਨਿਰਾਸ਼ ਕੀਤਾ ਹੈ। ਹੁਣ ਜੋ ਲਫ਼ਜ਼ ਉਹਨਾਂ ਦੇ ਮੁਖ ਚੋਂ ਨਿਕਲੇ ਨੇ ਨਾ, ਉਹ ਜ਼ਰੂਰ ਪੂਰੇ ਹੋਣਗੇ, ਅਸੀਂ ਵੀ ਨਹੀਂ ਮੋੜ ਸਕਦੇ। ਹਾਂ, ਜਿਹੜੀ ਅਰਦਾਸ ਸਾਡੇ ਅੱਗੇ ਹੋਈ ਹੈ ਸੰਪੂਰਨ ਉਹ ਵੀ ਹੋਏਗੀ, ਪਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਹੋਏਗੀ। ਤੇ ਆਪ ਜਾਣਦੇ ਹੋ, ਉਹਨੇ ਆਪਣੀ ਵਾਹ ਲਾ ਲਈ, ਪਰ ਇੱਟਾਂ ਜਿਹੜੀਆਂ ਪੱਕੀਆਂ ਨੇ ਆਵੇ ਕੱਚੇ ਰਹੇ। ਤੇ ਸਮਾਂ ਬਣਿਆ, ਸਤਿਗੁਰੂ ਜੀ ਨੇ ਜੋ ਬਚਨ ਕੀਤੇ ਸਨ, ਤੇਰੀਆਂ ਕੱਚੀਆਂ ਵੀ ਪੱਕੀਆਂ ਦੇ ਭਾਅ ਵਿਕ ਜਾਣਗੀਆਂ। ਭਗਤ ਦੇ ਵੀ ਬੋਲ ਰਹਿ ਗਏ ਤੇ ਇਧਰੋਂ ਗੁਰੂ ਦੇ ਬਚਨ ਵੀ ਰਹਿ ਗਏ। ਕੰਧ ਡਿੱਗੀ ਹੈ ਮੁਗਲਿਆ ਹਕੂਮਤ ਦੀ, ਉਹ ਕੱਚੀਆਂ ਇੱਟਾਂ ਵੀ ਬੁੱਧੂ ਸ਼ਾਹ ਦੀਆਂ ਪੱਕੀਆਂ ਦੇ ਭਾਅ ਵਿਕ ਗਈ। ਕਹਿਣ ਤੋਂ ਭਾਵ ਇਹ ਹੈ, ਜਿਹੜੇ ਸਿਮਰਨ ਕਰਨ ਵਾਲੇ ਨੇ ਨਾ, ਅੰਦਰ ਤੋਂ ਜਿਹੜੇ ਜੁੜੇ ਹੋਏ ਨੇ, ਜੋ ਰੱਬ ਰੱਬ ਕਰਦੇ ਰਹਿੰਦੇ ਨੇ, ਉਹਨਾਂ ਦੇ ਲਫ਼ਜ਼ਾਂ ਵਿੱਚ ਇੰਨੀ ਤਾਕਤ ਹੁੰਦੀ ਹੈ, ਉਹ ਕੁਛ ਵੀ ਕਰ ਸਕਦੇ ਨੇ ਸੰਸਾਰ ਵਿੱਚ।
ਫਾਲਤੂ ਨਹੀਂ ਕਿਤੇ ਕਿ ਹਾਂ ਕੋਈ ਗੁੱਸਾ ਆਇਆ ਜੀ ਆਹ ਬੋਲ ਦਿੱਤਾ, ਏਦਾਂ ਬੋਲ ਦਿੱਤਾ, ਬਹੁਤ ਘੱਟ। ਕਿਤੇ ਹੱਦੋਂ ਵੱਧ ਕਿਤੇ ਗੱਲ ਹੋਵੇ ਤੇ ਫਿਰ ਐਸੇ ਲਫ਼ਜ਼ ਕੱਢਦੇ ਨੇ, ਨਹੀਂ ਤੇ ਜਰਨ ਅਵਸਥਾ ਬਹੁਤ ਵੱਡੀ ਹੁੰਦੀ ਉਹਨਾਂ ਵਿੱਚ। ਹਾਂ, ਕੋਈ ਜ਼ਿਆਦਾ ਉਕਸਾਉਂਦਾ ਹੈ ਤੇ ਫਿਰ ਕਿਤੇ ਉਹਨਾਂ ਨੂੰ ਮੁਖ ਚੋਂ ਬੋਲ ਕੱਢਣੇ ਪੈਂਦੇ, ਜਿਵੇਂ ਭਾਈ ਤਾਰੂ ਸਿੰਘ ਜੀ ਨੇ ਕੱਢੇ ਸਨ ਕਿ ਮੇਰੀ ਜੁੱਤੀ ਦੇ ਰਾਹੀਂ ਤੂੰ ਜਾਏਂ, ਤੂੰ ਸਾਡੇ ਕੇਸ ਝਾੜਨ ਦੀ ਗੱਲ ਕਰਦਾ। ਗੱਲ ਜਦੋਂ ਗੁਰੂ ਦੀ ਆ ਜਾਂਦੀ, ਕੇਸਾਂ ਦੀ ਆ ਜਾਂਦੀ, ਸਿਧਾਂਤ ਦੀ ਗੱਲ ਆ ਜਾਂਦੀ ਹੈ, ਫਿਰ ਪਿੱਛੇ ਨਹੀਂ ਹਟਦੇ। ਫਿਰ ਜੋ ਮੁਖ ਚਾਹੁੰਦਾ ਹੈ ਉਹ ਬੋਲ ਦਿੰਦੇ ਨੇ ਤੇ ਉਹ ਪੂਰਾ ਵੀ ਕਰਨਾ ਪੈਂਦਾ ਰੱਬ। ਇਸ ਕਰਕੇ ਪੰਜਵੇਂ ਪਾਤਸ਼ਾਹ ਜੀ ਕਹਿੰਦੇ, ਭਗਤਾਂ ਤੇਰੀ ਟੇਕ ਰਤੀ ਸੱਚ ਨਾਏ। ਸੱਚ ਵਡਿਆਈ ਦੇ ਵਿੱਚ ਜਿਹੜਾ ਹੈ ਨਾ ਉਹ ਰੰਗੇ ਰਹਿੰਦੇ ਨੇ। ਰੱਬ ਦਾ ਆਸਰਾ ਉਹਨਾਂ ਦੇ ਹਿਰਦੇ ਵਿੱਚ ਹੁੰਦਾ ਹੈ। ਜਿਸ ਨੂੰ ਹੋਏ ਕਿਰਪਾਲ ਤਿਸ ਕਾ ਦੂਖ ਜਾਏ। ਜਿਨ੍ਹਾਂ ਤੇ ਪ੍ਰਮਾਤਮਾ ਕਿਰਪਾ ਕਰਦਾ ਹੈ ਉਹਨਾਂ ਦਾ ਦੁੱਖ ਦੂਰ ਹੋ ਜਾਂਦਾ ਹੈ। ਭਗਤ ਤੇਰੇ ਦਇਆਲ ਉਹਨਾਂ ਮਿਹਰ ਪਾਏ। ਰੱਬੀ ਪਿਆਰੇ ਤੁਹਾਡੇ ਨੇ, ਤੁਹਾਡੇ ਬਣ ਕੇ ਰਹਿੰਦੇ ਨੇ ਤੇ ਤੁਸੀਂ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਦੇ ਹੋ। ਦੁੱਖ ਦਰਦ ਵੱਡ ਰੋਗ ਨਾ ਪੋਹੇ ਤਿਸ ਮਾਏ। ਵੱਡੇ ਤੋਂ ਵੱਡਾ ਦੁੱਖ, ਦਰਦ, ਰੋਗ ਕੋਈ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਆਉਂਦਾ। ਇਹ ਮਾਇਆ ਵੀ ਜਿਹੜੀ ਹੈ ਉਹਨਾਂ ਤੇ ਪ੍ਰਭਾਵ ਨਹੀਂ ਪਾ ਪਾਉਂਦੀ। ਭਗਤਾਂ ਇਹ ਆਧਾਰ ਗੁਣ ਗੋਬਿੰਦ ਗਾਏ। ਰੱਬੀ ਪਿਆਰਿਆਂ ਨੂੰ ਆਪ ਜੀ ਦਾ ਆਸਰਾ ਹੁੰਦਾ ਹੈ ਤੇ ਰੱਬੀ ਗੁਣ ਗਾ ਕੇ ਹੀ ਉਹ ਆਪਣੇ ਆਪ ਨੂੰ ਜਿਹੜਾ ਸੰਤੁਸ਼ਟ ਸਮਝਦੇ। ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ। ਉਹ ਇੱਕ ਰੱਬ ਨੂੰ ਧਿਆਉਂਦੇ ਨੇ, ਆਸਰਾ ਬਥੇਰਿਆਂ ਦਾ ਨਹੀਂ ਲੈਂਦੇ। ਇੱਕ ਰੱਬ ਦਾ ਆਸਰਾ ਲੈ ਕੇ ਦਿਨ ਰਾਤ ਹਮੇਸ਼ਾ ਪ੍ਰਮਾਤਮਾ ਨੂੰ ਧਿਆਉਂਦੇ ਰਹਿੰਦੇ ਨੇ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਘਾਏ। ਰੱਬੀ ਨਾਮ ਜਿਹੜਾ ਹੈ ਨਾ, ਅੰਮ੍ਰਿਤ ਰੂਪੀ ਨਾਮ ਵਾਹਿਗੁਰੂ ਦਾ, ਭਗਤ ਪਿਆਰੇ ਸੇਵਕ ਜਨ ਜਿਹੜੇ ਨੇ ਉਹ ਪਰਮਾਤਮਾ ਦਾ ਨਾਮ ਜਪ ਕੇ ਅੰਮ੍ਰਿਤ ਰੂਪੀ ਨਾਮ ਪੀ ਕੇ ਰੱਜੇ ਰਹਿੰਦੇ ਨੇ, ਤ੍ਰਿਪਤ ਰਹਿੰਦੇ। ਇਸੇ ਕਰਕੇ ਉਹਨਾਂ ਨੂੰ ਸੰਸਾਰਕ ਮੋਹ ਮਾਇਆ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਰਹਿੰਦੇ ਸੰਸਾਰ ਵਿੱਚ ਹੀ, ਪਰ ਉਹ ਸੰਸਾਰ ਤੋਂ ਵੱਖਰੇ ਹੋ ਜਾਂਦੇ ਨੇ, ਨਾਮ ਦੇ ਰਾਹੀਂ ਆਪਣੇ ਆਪ ਨੂੰ ਰਜਾ ਲੈਂਦੇ। ਤਰਲਾ ਲਈਏ ਮਾਲਕ ਦੇ ਚਰਨਾਂ ਵਿੱਚ, ਇਹ ਦਾਤ ਕਿਤੇ ਸਾਡੀ ਝੋਲੀ ਵਿੱਚ ਪਵੇ, ਅਸੀਂ ਵੀ ਆਪਣੇ ਆਪ ਨੂੰ ਰਜਾ ਸਕੀਏ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।